ਪੁਲਿਸ ਵਿੱਚ Constable ਤੋਂ ਲੈ ਕੇ DGP ਤੱਕ ਕਿੰਨੇ ਰੈਂਕ ਹੁੰਦੇ ਆ? ਤੇ ਆਓ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਉਹਨਾਂ ਦੀਆਂ duties ਕੀ ਕੀ ਹੁੰਦੀਆਂ ਨੇ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ Constable, ਜੋ ਕਿ ਪੁਲਿਸ ਵਿੱਚ ਸਭ ਤੋਂ ਬੇਸਿਕ ਰੈਂਕ ਹੈ। ਇਸ ਦੀਆਂ duties ਹੁੰਦੀਆਂ ਨੇ ਪੈਟਰੋਲਿੰਗ ਕਰਨਾ, ਕਿਸੇ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸਿਸਟ ਕਰਨਾ, ਟ੍ਰੈਫਿਕ ਮੈਨੇਜਮੈਂਟ ਕਰਨਾ ਤੇ ਕਿਸੇ ਵੀਆਈਪੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਹੋਣਾ। ਦੂਜੇ ਨੰਬਰ ਤੇ ਆ ਜਾਂਦਾ ਹੈ Head Constable. ਇਸ ਦੀ ਡਿਊਟੀ ਹੁੰਦੀ ਹੈ Constable ਨੂੰ ਲੀਡ ਕਰਨਾ। ਇਸ ਤੋਂ ਬਾਅਦ ਆ ਜਾਂਦਾ A S I, Assistant Sub Inspector। ਇਸ ਦੀ ਡਿਊਟੀ ਹੁੰਦੀ ਹੈ SI ਨੂੰ ਅਸਿਸਟ ਕਰਨਾ। ਇਸ ਤੋਂ ਬਾਅਦ ਆ ਜਾਂਦਾ SI, Sub Inspector। ਇਸ ਦੀ ਡਿਊਟੀ ਹੁੰਦੀ ਹੈ ਕੇਸ ਨੂੰ ਇਨਵੈਸਟੀਗੇਟ ਕਰਨਾ ਤੇ ਐਫ ਆਈ ਆਰ ਲਿਖਣਾ। ਇਸ ਤੋਂ ਬਾਅਦ ਆ ਜਾਂਦਾ Inspector ਐਸਐਚਓ, ਯਾਨੀ ਕਿ ਪੂਰੇ ਪੁਲਿਸ ਸਟੇਸ਼ਨ ਦਾ ਹੈੱਡ। ਫਿਰ ਆ ਜਾਂਦਾ DSP, ਜੋ ਕਿ ਸਬ ਡਿਵੀਜ਼ਨ ਦਾ ਹੈੱਡ ਹੁੰਦਾ ਹੈ। ਫਿਰ ਆ ਜਾਂਦਾ S P, S S P, Superintendent of Police। ਇਸ ਨੂੰ ਕਹਿ ਸਕਦੇ ਹਾਂ ਪੂਰੇ ਡਿਸਟ੍ਰਿਕਟ ਦੀ ਪੁਲਿਸ ਦਾ ਚੀਫ। ਉਸ ਤੋਂ ਬਾਅਦ ਆ ਜਾਂਦਾ DIG, Deputy Inspector General, ਜੋ ਕਿ ਪੂਰੀ ਰੇਂਜ ਦਾ ਹੈੱਡ ਹੁੰਦਾ ਹੈ। ਇਸ ਦੀਆਂ ਮੇਨ ਰਿਸਪੌਂਸਿਬਿਲਟੀਆਂ ਹੁੰਦੀਆਂ ਨੇ ਐਂਟੀ ਗੈਂਗਸਟਰ ਆਪਰੇਸ਼ਨਸ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ, ਕਾਊਂਟਰ ਇੰਟੈਲੀਜੈਂਸ, ਬਾਰਡਰ ਸਿਕਿਉਰਿਟੀ ਤੇ ਐਨਆਰਆਈਜ਼ ਦੀ ਰਿਸਪੌਂਸਿਬਿਲਟੀ। ਫਿਰ ਆ ਜਾਂਦਾ I G P, Inspector General of Police, ਯਾਨੀ ਕਿ ਕਹਿ ਸਕਦੇ ਹਾਂ ਪੂਰੇ ਜ਼ੋਨ ਦੀ ਕਮਾਂਡ ਸੰਭਾਲਦਾ ਹੈ। ਇਸ ਤੋਂ ਇਲਾਵਾ ਪੁਲਿਸ ਆਫੀਸਰ ਦੀ ਪੋਸਟਿੰਗ, ਟਰਾਂਸਫਰ ਤੇ ਟ੍ਰੇਨਿੰਗ ਦੇ ਵਿੱਚ ਡਿਸੀਜਨ ਲੈਣਾ। ਇਸ ਤੋਂ ਬਾਅਦ ਆ ਜਾਂਦਾ A D G P, Additional Director General of Police। Cyber crime ਦੇ ਕੇਸਾਂ ਸੰਬੰਧੀ ਇਸ ਦੀ ਮੁੱਖ ਭੂਮਿਕਾ ਹੁੰਦੀ ਹੈ। ਫਿਰ ਆ ਜਾਂਦਾ D G P, Director General of Police, ਯਾਨੀ ਕਿ ਪੁਲਿਸ ਦੀ ਸਭ ਤੋਂ ਵੱਡੀ ਪੋਸਟ, ਕਿਹਾ ਜਾ ਸਕਦਾ ਹੈ ਕਿ ਪੂਰੀ ਸਟੇਟ ਦੀ ਪੁਲਿਸ ਦਾ ਮੁਖੀ। ਤੁਸੀਂ ਆਪਣੀ ਸਟੇਟ ਦੀ ਪੁਲਿਸ ਨੂੰ ਦਸ ਚੋਂ ਕਿੰਨੇ ਨੰਬਰ ਦੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।